ਧੰਨ Guru_Gobind_Singh ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਇਹ ਚਾਰੇ ਗੁਣ ਗੁਰੂ ਕੇ ਇੱਕੇ ਸਿੰਘ ਦੇ ਵਿੱਚ ਭਰ ਕੇ ਪੂਰਨ ਖਾਲਸਾ ਆਪਣਾ ਰੂਪ ਆਪ ਜੀ ਨੇ ਬਣਾਇਆ। ਸਾਡਾ ਗੁਰੂ ਕਾ ਸਿੱਖ ਵਿੱਦਿਆ ਪੜ੍ਹ ਕੇ ਬ੍ਰਹਮ ਗਿਆਨੀ ਬਣ ਕੇ ਸਾਡਾ ਸਿੱਖ ਬ੍ਰਾਹਮਣ ਵੀ ਹੈ। ਕਿਸੇ ਵੀ ਮੌਕੇ ਤੇ ਗੁਰੂ ਕਾ ਸਿੰਘ ਕਿਰਪਾਨ ਲਾਹ ਕੇ ਦੂਰ ਨਹੀਂ ਕਰ ਸਕਦਾ, ਆਪਣੇ ਅੰਗਾਂ ਨਾਲ ਹਮੇਸ਼ਾ ਰੱਖੇਗਾ, ਚਿਖਾ ਤੱਕ ਇਹ ਤਲਵਾਰ ਕਿਰਪਾਨ ਨਾਲ ਜਾਏਗੀ। ਸੋ ਇਹ ਸਤਿਗੁਰੂ ਜੀ ਦੀ ਆਗਿਆ। ਇਸ ਵਾਸਤੇ ਉਹ ਸ਼ਸਤਰੀਆਂ ਵਾਲਾ ਜਿਹੜਾ ਗੁਣ ਸੀ, ਛਤਰੀਆਂ ਵਾਲਾ, ਉਹ ਵੀ ਗੁਣ ਆਪਣੇ ਖਾਲਸੇ ਨੂੰ ਦੇ ਕਰਕੇ ਸ਼ਸਤਰਧਾਰੀ ਬਣਾਇਆ। ਤੀਸਰਾ ਹਜ਼ੂਰ ਨੇ ਆਗਿਆ ਕੀਤੀ, ਸਾਡਾ ਸਿੱਖ ਮੰਗਤਾ ਨਹੀਂ, ਸਾਡਾ ਸਿੱਖ ਦਾਨੀ ਹੈ। ਆਪ ਵੀ ਛਕਣਾ ਤੇ ਹੋਰਨਾਂ ਨੂੰ ਵੀ ਵੰਡ ਕੇ ਛਕਾਉਣਾ। ਇਹ ਤੀਸਰਾ ਜਿਹੜਾ ਇਹ ਗੁਣ ਸੀ ਬੈਸਾਂ ਵਾਲਾ, ਉਹ ਵੀ ਗੁਰੂ ਕੇ ਖਾਲਸੇ ਵਿੱਚ ਸਤਿਗੁਰੂ ਜੀ ਨੇ ਭਰਿਆ। ਚੌਥਾ ਗੁਣ ਜੋ ਸੇਵਾ ਦਾ ਸੀ, ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ, ਦੂਸਰਿਆਂ ਦੀ ਸੇਵਾ ਕਰਨੀ, ਇਹ ਪਰਮ ਧਰਮ ਗੁਰੂ ਕੇ ਸਿੱਖ ਦਾ ਹਜ਼ੂਰ ਨੇ ਕਹਿ ਦਿੱਤਾ। ਇਹ ਚੌਥਾ ਗੁਣ ਸੀ ਜਿਹੜਾ, ਉਹ ਵੀ ਆਪਣੇ ਖਾਲਸੇ ਨੂੰ ਦੇ ਕੇ ਤੇ ਉਹ ਚਾਰੇ ਗੁਣ ਹੀ ਬਖਸ਼ ਕਰਕੇ ਗੁਰੂ ਕੇ ਖਾਲਸੇ ਨੂੰ ਪੂਰਨਤਾ ਆਪ ਜੀ ਨੇ ਦਿੱਤੀ ਹੈ। ਸਾਰੀ ਕੁਰੀਤੀਆਂ ਤੇ ਸਾਰੇ ਔਗਣਾਂ ਦਾ ਤਿਆਗ, ਸਾਰੇ ਸੁਭ ਗੁਣ ਇਕੱਠੇ ਕਰਕੇ ਉਸ ਦਾ ਨਾਮ ਸਤਿਗੁਰੂ ਜੀ ਨੇ ਖਾਲਸਾ ਰੱਖ ਦਿੱਤਾ ਹੈ। ਹੋਰ ਕੋਈ ਵੀ ਪੀਰ ਪੈਗੰਬਰ ਅਵਤਾਰ ਰਿਖੀ ਮੁਨੀ, ਸੋ ਕੋਈ ਵੀ ਅਵਤਾਰ ਆਪਣਾ ਰੂਪ ਆਪਣੇ ਚੇਲਿਆਂ ਨੂੰ ਨਹੀਂ ਦੇ ਸਕਿਆ। ਸੋ ਖਾਲਸਾ ਜੀ, ਇਹ ਵਡਿਆਈ ਤੁਹਾਡੇ ਪਾਸ ਹੈ ਗੁਰੂ ਕੇ ਪਿਆਰਿਓ, ਇਸੇ ਵਾਸਤੇ ਤੁਸੀਂ ਵੱਡੇ ਹੋ ਸਭ ਤੋਂ। ਜਿਸ ਦੇ ਵਿੱਚ ਖਾਲਸੇ ਦੀ ਮਹਿਮਾ ਦਸਮ ਪਾਤਸ਼ਾਹ ਮਹਾਰਾਜ ਸਾਹਿਬ ਨੇ ਆਪ ਫਰਮਾਈ ਹੈ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਸੋ ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਜੋ ਪਹਿਲੇ ਸਰੂਪ ਦੇ ਵਿੱਚ ਹੀ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਨਿਰਮਲ ਕਹਿ ਲਈਏ, ਖਾਲਸਾ ਕਹਿ ਲਈਏ, ਸੁੱਧ ਕਹਿ ਲਈਏ, ਸੋ ਇੱਕੋ ਹੀ ਅਰਥ ਬਣਦਾ ਹੈ। ਸਤਿਗੁਰੂ ਨਾਨਕ ਸਾਹਿਬ ਜੀ ਨੇ ਇਹ ਸਿੱਖੀ ਦਾ ਬੂਟਾ ਆਪ ਕਿਰਪਾ ਕਰਕੇ ਲਾਇਆ। ਪਾਪਾਂ ਵਿਕਾਰਾਂ ਦੀ ਮੈਲ ਤੋਂ ਰਹਿਤ, ਜਗਤ ਜੂਸ ਤੰਬਾਕੂ ਤੇ ਸਭ ਕੁਰੀਤਾਂ ਦੀ ਮੈਲ ਤੋਂ ਰਹਿਤ, ਦੇਵੀ ਦੇਵਤੇ ਭੂਤਾਂ ਪ੍ਰੇਤਾਂ ਮੜੀਆਂ ਮਠਾਂ ਕਬਰਾਂ ਦੀ ਉਪਾਸਨਾ ਤੋਂ ਰਹਿਤ, ਸਵਰਗ ਦੇ ਪਦਾਰਥਾਂ ਦੀ ਇੱਛਾ ਦੀ ਮੈਲ ਤੋਂ ਰਹਿਤ, ਇੱਕੋ ਇੱਕ ਅਕਾਲ ਪੁਰਖ ਦਾ ਉਪਾਸਕ, ਹਿਰਦੇ ਗਿਆਨ ਮੁਖ ਭਗਤੀ ਵਰਤ ਵਰਤਾਵਾ ਵੈਰਾਗ ਦਾ, ਸੋ ਐਸਾ ਇਹ ਨਿਰਮਲ ਪੰਥ ਖਾਲਸਾ ਪੰਥ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਨੇ ਚਲਾਇਆ ਹੈ। ਧਰਮ ਦਾ ਸਿੱਕਾ ਆਪ ਜੀ ਨੇ ਸੰਸਾਰ ਵਿੱਚ ਕਾਇਮ ਕੀਤਾ। ਸੋ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਨੇ ਦਸਮ ਸਰੂਪ ਦੇ ਵਿੱਚ ਆਪ ਜੀ ਨੇ ਇਹ ਸੰਪੂਰਨਤਾ ਬਖਸ਼ੀ ਹੈ। ਦਸਮ ਪਾਤਸ਼ਾਹ ਮਹਾਰਾਜ ਸਾਹਿਬ ਨੇ ਕਿਰਪਾ ਕਰਕੇ ਮਨੁੱਖ ਨੂੰ ਪੂਰਨਤਾ ਦਿੱਤੀ ਹੈ, ਸਾਰੇ ਅੰਗਾਂ ਦੇ ਵਿੱਚ ਪੂਰਨ, ਕਿਸੇ ਦੇ ਵੀ ਅਧੀਨ ਨਹੀਂ।
ਮੰਨੂ ਜੀ ਦੇ ਮੌਕੇ ਤੇ ਚੌਂ ਹਿੱਸਿਆਂ ਦੇ ਵਿੱਚ ਮਨੁੱਖਾਂ ਨੂੰ ਵੰਡਿਆ ਗਿਆ, ਜਿਨ੍ਹਾਂ ਦੇ ਵਿੱਚੋਂ ਕੇਵਲ ਜਿਹੜੇ ਵਿੱਦਿਆ ਪੜ੍ਹਨ ਵਾਲੇ ਸਨ ਉਹਨਾਂ ਨੂੰ ਬ੍ਰਾਹਮਣ ਕਹਿ ਦਿੱਤਾ। ਉਹਨਾਂ ਬ੍ਰਾਹਮਣਾਂ ਦਾ ਕੰਮ ਵਿੱਦਿਆ ਪੜ੍ਹਨੀ, ਪੜ੍ਹਾਉਣੀ, ਜੱਗ ਕਰਨਾ, ਕਰਾਉਣਾ, ਦਾਨ ਦੇਣਾ ਤੇ ਲੈਣਾ। ਨਾ ਉਹਨਾਂ ਦੇ ਪਾਸ ਸ਼ਸਤਰ, ਨਾ ਰੋਜੀ ਤੇ ਨਾ ਸੇਵਾ, ਇਹ ਤਿੰਨੇ ਚੀਜ਼ਾਂ ਉਹਨਾਂ ਦੇ ਪਾਸ ਨਹੀਂ ਸਨ। ਉਹ ਤਿੰਨਾਂ ਬਾਕੀ ਦੇ ਪੁਰਖਾਂ ਦੇ ਅਧੀਨ ਸਨ ਜਿਹੜੇ ਬ੍ਰਾਹਮਣ ਲੋਕ ਸਨ। ਦੂਸਰੇ ਛਤਰੀ ਬਣੇ, ਸ਼ਸਤਰਧਾਰੀ, ਸੋ ਜੋ ਫੌਜੀ ਜਿਨ੍ਹਾਂ ਦਾ ਨਾਮ, ਜੋ ਮੁਲਕ ਦੀ ਰੱਖਿਆ ਕਰਨ ਵਾਲੇ, ਸੋ ਜਿਹੜੇ ਜੁਰਮ ਦਾ ਨਾਸ਼ ਕਰਨ ਵਾਲੇ ਕਹਾਉਂਦੇ ਸਨ, ਉਹ ਛਤਰੀ ਲੋਕ ਸ਼ਸਤਰਧਾਰੀ। ਔਰ ਉਹਨਾਂ ਦੇ ਪਾਸ ਵਿੱਦਿਆ, ਰੋਜੀ ਤੇ ਸੇਵਾ, ਉਹਨਾਂ ਦੇ ਪਾਸ ਵੀ ਇਹ ਤਿੰਨ ਗੁਣ ਨਹੀਂ ਸਨ, ਉਹ ਬਾਕੀ ਤਿੰਨਾਂ ਦੇ ਅਧੀਨ ਸਨ। ਇਸੇ ਤਰ੍ਹਾਂ ਤੀਸਰੇ ਜਿਨ੍ਹਾਂ ਨੂੰ ਬੈਸ ਲੋਕਾਂ ਨੇ ਕਿਹਾ, ਜੋ ਖੇਤੀ ਕਰਨ ਵਾਲੇ, ਵਪਾਰ ਕਰਨ ਵਾਲੇ, ਰੋਜੀ ਕਮਾਉਣ ਵਾਲੇ, ਸੋ ਉਹਨਾਂ ਦੇ ਪਾਸ ਵਿੱਦਿਆ ਤੇ ਸ਼ਸਤਰ ਤੇ ਸੇਵਾ ਨਹੀਂ, ਇਹ ਵੀ ਬਾਕੀ ਦੇ ਤਿੰਨਾਂ ਦੇ ਅਧੀਨ ਤੇ ਕੇਵਲ ਰੋਜੀ ਇਹਨਾਂ ਦੇ ਪਾਸ ਸੀ। ਸੋ ਚੌਥੇ ਉਹ ਲੋਕ ਜਿਨ੍ਹਾਂ ਨੇ ਕਿਹਾ ਕਿ ਪੰਡਤੋ ਤੁਸੀਂ ਵਿੱਦਿਆ ਪੜ੍ਹਾਉਂਦੇ ਹੋ, ਛਤਰੀਓ ਤੁਹਾਡੇ ਪਾਸ ਸ਼ਸਤਰ ਹਨ, ਵੈਸੋ ਤੁਹਾਡੇ ਪਾਸ ਇਹ ਸਾਰਿਆਂ ਦੇ ਅੰਨ ਪਾਣੀ ਦਾ ਪ੍ਰਬੰਧ ਹੈ ਤੇ ਅਸੀਂ ਤੁਹਾਡੇ ਤਿੰਨਾਂ ਦੀ ਸੇਵਾ ਕਰਦੇ ਹਾਂ। ਉਹਨਾਂ ਨੂੰ ਲੋਕਾਂ ਨੇ ਭਾਵੇਂ ਸ਼ੂਦਰ ਕਿਹਾ, ਪਰ ਉਹ ਤਿੰਨਾਂ ਦੀ ਸੇਵਾ ਕਰਨ ਵਾਲੇ ਉਹ ਗੁਰਮੁਖ ਹੋਏ। ਸੋ ਪਰ ਬਾਕੀ ਪਹਿਲੇ ਤਿੰਨਾਂ ਵਾਲੇ ਗੁਣ ਉਹਨਾਂ ਦੇ ਵਿੱਚ ਵੀ ਨਹੀਂ ਸਨ। ਭਾਵ ਇੱਕ ਇੱਕ ਮਨੁੱਖ ਦੇ ਵਿੱਚ ਚੌਥਾ ਚੌਥਾ ਹਿੱਸਾ ਕੇਵਲ ਗੁਣ ਸਨ, ਬਾਕੀ ਤਿੰਨ ਹਿੱਸੇ ਨਹੀਂ ਸੀ। ਬਾਕੀ ਤਿੰਨਾਂ ਦੇ ਅਧੀਨ ਉਹਨਾਂ ਨੂੰ ਰਹਿਣਾ ਪੈਂਦਾ ਸੀ। ਧੰਨ Guru_Gobind_Singh ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਇਹ ਚਾਰੇ ਗੁਣ ਗੁਰੂ ਕੇ ਇੱਕੇ ਸਿੰਘ ਦੇ ਵਿੱਚ ਭਰ ਕੇ ਪੂਰਨ ਖਾਲਸਾ ਆਪਣਾ ਰੂਪ ਆਪ ਜੀ ਨੇ ਬਣਾਇਆ। ਸ੍ਰੀ ਦਮਦਮੇ ਸਾਹਿਬ ਦੇ ਵਿੱਚ ਟਕਸਾਲ ਚਲਾ ਕੇ ਬ੍ਰਹਮ ਵਿੱਦਿਆ ਦੀ ਦਾਤ ਆਪਣੇ ਖਾਲਸੇ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਦਿੱਤੀ। ਅਠਤਾਲੀ ਸਿੰਘ ਅਰਥਾਂ ਦੇ ਨਾਲ ਪੜ੍ਹੇ। ਭਾਈ ਮਨੀ ਸਿੰਘ, ਬਾਬਾ ਦੀਪ ਸਿੰਘ ਵਰਗੇ ਵੀ ਉਸ ਮੌਕੇ ਤੇ ਉਹਨਾਂ ਅਠਤਾਲੀ ਸਿੰਘਾਂ ਦੇ ਵਿੱਚ ਪੜ੍ਹੇ, ਜਿਨ੍ਹਾਂ ਨੇ ਸਿਰ ਤਲੀ ਤੇ ਰੱਖ ਕੇ ਜੰਗ ਕੀਤਾ, ਜਿਨ੍ਹਾਂ ਨੇ ਆਪਣਾ ਅੰਗ ਅੰਗ ਕਟਵਾ ਕਰਕੇ ਸਿੱਖੀ ਨੂੰ ਕਾਇਮ ਰੱਖਿਆ। ਉਹ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਜੀ ਇਸ ਸੰਪਰਦਾ ਦੇ ਵਿੱਚੋਂ ਪਹਿਲੇ ਮੁਖੀ ਹੋਏ। ਸੋ ਉਹਨਾਂ ਤੋਂ ਖਾਲਸਾ ਜੀ ਇਹ ਦਮਦਮੇ ਸਾਹਿਬ ਤੋਂ ਕਲਗੀਧਰ ਜੀ ਦੀ ਆਪਣੀ ਰਚਨਾ ਤੋਂ ਇਹ ਟਕਸਾਲ ਚੱਲ ਰਹੀ ਹੈ, ਜਿਸ ਟਕਸਾਲ ਦੇ ਆਪ ਤਕਰੀਬਨ ਚਾਰ ਪੰਜ ਸਾਲ ਤੋਂ ਦਰਸ਼ਨ ਕਰ ਰਹੇ ਹੋ। ਸੋ ਇਹ ਤਾਂ ਮਹਾਂਪੁਰਖ ਵੱਡੇ ਦੋ ਜਿਹੜੇ ਪਹਿਲੇ ਵੱਡੇ ਸਨ ਉਹ ਭਿੰਡਰਾਂਵਾਲੇ ਹੋਏ, ਉਹਨਾਂ ਤੋਂ ਅੱਗੇ ਫਿਰ ਇਹ ਭਿੰਡਰਾਂਵਾਲੇ ਭਿੰਡਰਾਂਵਾਲੀ ਟਕਸਾਲ ਵੱਜਣੀ ਆਰੰਭ ਹੋਈ। ਅਸਲ ਦੇ ਵਿੱਚ ਮੁੱਢ ਦਸਮ ਪਾਤਸ਼ਾਹ ਜੀ ਨੇ ਆਪ ਕਿਰਪਾ ਕਰਕੇ ਦਮਦਮੇ ਸਾਹਿਬ ਗੁਰੂ ਕੀ ਕਾਂਸ਼ੀ ਸਾਬੋ ਕੀ ਤਲਵੰਡੀ ਦੇ ਵਿੱਚ ਆਪ ਅਠਤਾਲੀਆਂ ਸਿੰਘਾਂ ਨੂੰ ਅਰਥ ਪੜ੍ਹਾਏ। ਉਹਨਾਂ ਤੋਂ ਅੱਗੇ ਇਹ ਟਕਸਾਲ ਚੱਲੀ। ਅਠਤਾਲੀ ਸਿੰਘ ਜਿਹੜੇ ਸਨ ਉਹ ਇਹ ਅਠਤਾਲੀ ਦੇ ਅਠਤਾਲੀ ਸਿੰਘ ਵਿਦੇਹ ਮੁਕਤ ਹੋਏ। ਸਤਿਗੁਰੂ ਜੀ ਨੇ ਸੋ ਦੋਹਾਂ ਸਿੰਘਾਂ ਦੇ ਸੀਸ ਦੇ ਉੱਪਰ ਹੱਥ ਰੱਖਿਆ।
ਸੋ ਅਠਤਾਲੀ ਸਿੰਘਾਂ ਦੇ ਵਿੱਚੋਂ ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਦੇ ਸੀਸ ਉੱਪਰ ਹਜ਼ੂਰ ਨੇ ਆਗਿਆ ਕੀਤੀ ਹੈ, ਸਿੰਘੋ ਤੁਹਾਡੇ ਤੋਂ ਸਰੀਰ ਕਰਕੇ ਵੀ ਅਸੀਂ ਸੇਵਾ ਲੈਣੀ ਹੈ। ਇਹ ਕਹਿਣ ਲੱਗੇ, ਸੱਚੇ ਪਾਤਸ਼ਾਹ, ਸੋ ਕਿਤੇ ਸਾਡੇ ਆਨੰਦ ਵਿੱਚ ਫਰਕ ਨਾ ਪੈ ਜਾਵੇ। ਹਜ਼ੂਰ ਕਹਿਣ ਲੱਗੇ, ਬਾਬਾ ਦੀਪ ਸਿੰਘ, ਤੇਰਾ ਸਿਰ ਭਾਵੇਂ ਧੜ ਨਾਲ ਵੱਖਰਾ ਹੋ ਜਾਵੇ ਤਾਂ ਵੀ ਤੂੰ ਤਲੀ ਤੇ ਸੀਸ ਟਿਕਾ ਕੇ ਗੁਰੂ ਕੇ ਯੋਧਿਆ ਜੰਗ ਕਰੇਗਾ, ਸੋ ਤੇਰੇ ਇਸ ਆਨੰਦ ਵਿੱਚ ਫਰਕ ਨਹੀਂ ਪਾਏਗਾ, ਤੂੰ ਗੁਰੂ ਕਾ ਐਸਾ ਯੋਧਾ ਤੇ ਸੂਰਮਾ ਹੋਵੇਗਾ। ਇਹ ਵਰ ਬਾਬਾ ਦੀਪ ਸਿੰਘ ਜੀ ਨੂੰ ਮਿਲਿਆ। ਭਾਈ ਮਨੀ ਸਿੰਘ ਨੂੰ ਹਜ਼ੂਰ ਨੇ ਆਗਿਆ ਕੀਤੀ, ਭਾਈ ਮਨੀ ਸਿੰਘ, ਤੇਰਾ ਭਾਵੇਂ ਅੰਗ ਅੰਗ ਵੀ ਕਿਉਂ ਨਾ ਕੱਟਿਆ ਜਾਵੇ, ਫਿਰ ਵੀ ਤੇਰੇ ਇਸ ਆਨੰਦ ਵਿੱਚ ਫਰਕ ਨਹੀਂ ਪੈਣ ਦਿਆਂਗੇ ਯੋਧਿਆ। ਇਸ ਵਾਸਤੇ ਤੇਰੇ ਤੋਂ ਵੀ ਸਰੀਰਕ ਤੌਰ ਤੇ ਅਸੀਂ ਸੇਵਾ ਲੈਣੀ ਹੈ। ਤੁਸੀਂ ਦੋਵੇਂ ਸੂਰਮੇ ਟਕਸਾਲ ਚਲਾਓਗੇ। ਦਮਦਮੇ ਸਾਹਿਬ ਬਾਬਾ ਦੀਪ ਸਿੰਘ ਜੀ ਤੇ ਭਾਈ ਮਨੀ ਸਿੰਘ ਸਾਹਿਬ ਜੀ ਜੋ ਹੈੱਡ ਗ੍ਰੰਥੀ ਪਹਿਲੇ ਦਸਮ ਪਾਤਸ਼ਾਹ ਜੀ ਨੇ ਥਾਪੇ, ਇਹਨਾਂ ਨੇ ਅੰਮ੍ਰਿਤਸਰ ਸਾਹਿਬ ਵਾਲੀ ਇਹ ਟਕਸਾਲ ਚਲਾਈ ਹੈ। ਸੋ ਭਾਈ ਮਨੀ ਸਿੰਘ ਜੀ ਤੋਂ ਅੱਗੇ ਇਹ ਟਕਸਾਲ ਚੱਲੀ। ਬਾਬਾ ਦੀਪ ਸਿੰਘ ਜੀ ਦੇ ਅਰਥ ਨਹੀਂ ਪੜ੍ਹਾਏ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ੁੱਧ ਪਾਠ ਕਰਵਾਏ ਤੇ ਨਾਲ ਉਹਨਾਂ ਨੇ ਸੋ ਚਾਰ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਪਣੇ ਹੱਥੀਂ ਲਿਖੇ ਸਨ। ਸੋ ਉਦੋਂ ਤੋਂ ਲੈ ਕੇ ਖਾਲਸਾ ਜੀ ਟਕਸਾਲ ਸੀਨੇ ਬਸੀਨੇ ਚਲੀ ਆ ਰਹੀ ਹੈ। ਸੋ ਜਿਸ ਦਾ ਕਿਸੇ ਖਾਸ ਪਾਰਟੀ ਦੇ ਨਾਲ ਤਲਕ ਨਹੀਂ, ਹੋਰ ਕਿਸੇ ਦੇ ਨਾਲ ਤਲਕ ਨਹੀਂ, ਸਿੱਧਾ ਅਕਾਲ ਪੁਰਖ ਦੇ ਨਾਲ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਲ ਤੇ ਦਸਵੇਂ ਪਾਤਸ਼ਾਹੀਆਂ ਦੇ ਨਾਲ ਤਲਕ ਹੈ। ਸੋ ਇਹ ਬ੍ਰਹਮ ਵਿਦਿਆ ਦੀ ਦਾਤ ਵੀ ਆਪਣੇ ਖਾਲਸੇ ਨੂੰ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਆਪ ਬਖਸ਼ੀ। ਸਾਡਾ ਗੁਰੂ ਕਾ ਸਿੱਖ ਵਿੱਦਿਆ ਪੜ੍ਹ ਕੇ ਬ੍ਰਹਮ ਗਿਆਨੀ ਬਣ ਕੇ ਸਾਡਾ ਸਿੱਖ ਬ੍ਰਾਹਮਣ ਵੀ ਹੈ। ਇਹ ਹਜ਼ੂਰ ਨੇ ਮਿਹਰ ਕੀਤੀ। ਸੋ ਫਿਰ ਆਪ ਜੀ ਨੇ ਅੰਮ੍ਰਿਤ ਛਕਾ ਕੇ, ਗਾਤਰੇ ਕਿਰਪਾਨਾਂ ਪਵਾ ਕੇ, ਸੋ ਪੰਜਾਂ ਕਕਾਰਾਂ ਦੇ ਵਿੱਚ ਕਿਰਪਾਨ ਬੜੀ ਜ਼ਰੂਰੀ ਆਪ ਜੀ ਨੇ ਆਗਿਆ ਕੀਤੀ। ਕਿਸੇ ਵੀ ਮੌਕੇ ਤੇ ਗੁਰੂ ਕਾ ਸਿੰਘ ਕਿਰਪਾਨ ਲਾਹ ਕੇ ਦੂਰ ਨਹੀਂ ਕਰ ਸਕਦਾ, ਆਪਣੇ ਅੰਗਾਂ ਨਾਲ ਹਮੇਸ਼ਾ ਰੱਖੇਗਾ, ਚਿਖਾ ਤੱਕ ਇਹ ਤਲਵਾਰ ਕਿਰਪਾਨ ਨਾਲ ਜਾਏਗੀ। ਸੋ ਇਹ ਸਤਿਗੁਰੂ ਜੀ ਦੀ ਆਗਿਆ। ਇਸ ਵਾਸਤੇ ਉਹ ਸ਼ਸਤਰੀਆਂ ਵਾਲਾ ਜਿਹੜਾ ਗੁਣ ਸੀ, ਛਤਰੀਆਂ ਵਾਲਾ, ਉਹ ਵੀ ਗੁਣ ਆਪਣੇ ਖਾਲਸੇ ਨੂੰ ਦੇ ਕਰਕੇ ਸ਼ਸਤਰਧਾਰੀ ਬਣਾਇਆ। ਤੀਸਰਾ ਹਜ਼ੂਰ ਨੇ ਆਗਿਆ ਕੀਤੀ, ਸਾਡਾ ਸਿੱਖ ਮੰਗਤਾ ਨਹੀਂ, ਸਾਡਾ ਸਿੱਖ ਦਾਨੀ ਹੈ। ਗੁਰੂ ਕੇ ਸਿੱਖ ਨੇ ਕਦੇ ਕਿਸੇ ਤੋਂ ਮੰਗਣਾ ਨਹੀਂ, ਸਗੋਂ ਦਾਨ ਦੇਣਾ ਹੈ। ਸੋ ਆਗਿਆ ਕੀਤੀ ਕਿ ਖੇਤੀ ਵਣਜ ਸਭ ਹੁਕਮ ਹੈ, ਹੁਕਮੇ ਮਨ ਵਡਿਆਈ ਰਾਮ। ਖੇਤੀ ਕਰਨੀ, ਵਪਾਰ ਕਰਨਾ, ਸੁਦਾਗਰੀ ਕਰਨੀ, ਨੌਕਰੀ ਕਰਨੀ ਗੁਰੂ ਕੇ ਸਿੱਖ ਦਾ ਹੱਕ ਹੈ। ਉਸ ਦੇ ਵਿੱਚ ਧਰਮ ਨੂੰ ਆਪਣੇ ਨੂੰ ਨਿਭਾਉਣਾ ਤੇ ਧਰਮ ਦੀ ਕਿਰਤ ਕਰਕੇ ਉਹਦੇ ਵਿੱਚੋਂ ਵੰਡ ਕੇ ਛਕਣਾ, ਆਪ ਵੀ ਛਕਣਾ ਤੇ ਹੋਰਨਾਂ ਨੂੰ ਵੀ ਵੰਡ ਕੇ ਛਕਾਉਣਾ। ਇਹ ਤੀਸਰਾ ਜਿਹੜਾ ਇਹ ਗੁਣ ਸੀ ਬੈਸਾਂ ਵਾਲਾ, ਉਹ ਵੀ ਗੁਰੂ ਕੇ ਖਾਲਸੇ ਵਿੱਚ ਸਤਿਗੁਰੂ ਜੀ ਨੇ ਭਰਿਆ।
ਚੌਥਾ ਗੁਣ ਜੋ ਸੇਵਾ ਦਾ ਸੀ, ਬਿਨ ਸੇਵਾ ਤ੍ਰਿਗ ਹੱਥ ਪੈਰ ਹੋਰ ਨਿਹਫਲ ਕਰਨੀ, ਦੂਸਰਿਆਂ ਦੀ ਸੇਵਾ ਕਰਨੀ, ਇਹ ਪਰਮ ਧਰਮ ਗੁਰੂ ਕੇ ਸਿੱਖ ਦਾ ਹਜ਼ੂਰ ਨੇ ਕਹਿ ਦਿੱਤਾ। ਇਹ ਚੌਥਾ ਗੁਣ ਸੀ ਜਿਹੜਾ ਉਹ ਵੀ ਆਪਣੇ ਖਾਲਸੇ ਨੂੰ ਦੇ ਕੇ ਤੇ ਉਹ ਚਾਰੇ ਗੁਣ ਹੀ ਬਖਸ਼ ਕਰਕੇ ਗੁਰੂ ਕੇ ਖਾਲਸੇ ਨੂੰ ਪੂਰਨਤਾ ਆਪ ਜੀ ਨੇ ਦਿੱਤੀ ਹੈ। ਤਾਂਹੀਏ ਬਚਨ ਕੀਤੇ ਹਨ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਸੋ ਗੁਰੂ ਕਾ ਖਾਲਸਾ ਗੁਰੂ ਕਾ ਰੂਪ ਹੈ। ਸਾਰੀਆਂ ਕੁਰੀਤੀਆਂ ਦਾ ਤਿਆਗ, ਸਾਰੇ ਸੁਭ ਗੁਣਾਂ ਦੀ ਧਾਰਨਾ। ਸੋ ਤੇ ਦੋ ਚੀਜ਼ਾਂ ਨੇ ਵਿਸ਼ੇਸ਼ ਕਰਕੇ ਖਾਲਸਾ ਜੀ ਬਖਸ਼ੀ ਆਪਣੇ ਖਾਲਸੇ ਨੂੰ, ਜਿਨ੍ਹਾਂ ਦੇ ਪਾਸ ਇਹ ਦੋ ਚੀਜ਼ਾਂ ਨੇ ਉਹਨੂੰ ਲੋਕ ਪਰਲੋਕ ਦੇ ਵਿੱਚ ਕਿਸੇ ਪ੍ਰਕਾਰ ਦਾ ਖਤਰਾ ਨਹੀਂ। ਇੱਕ ਹੈ ਗੁਰੂ ਕੀ ਬਾਣੀ ਤੇ ਇੱਕ ਗੁਰੂ ਕਾ ਬਾਣਾ। ਬਾਣੀ ਤੇ ਬਾਣਾ, ਇਹ ਦੋ ਦਾਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਖਸ਼ੀਆਂ ਹਨ, ਜਿਨ੍ਹਾਂ ਨੂੰ ਗੁਰੂ ਕੀ ਬਾਣੀ ਦੀ ਓਟ ਹੈ। ਸੋ ਜਿਹੜੇ ਗੁਰੂ ਕੀ ਬਾਣੀ ਪੜ੍ਹਦੇ, ਗੁਰੂ ਕੀ ਬਾਣੀ ਸੁਣਦੇ, ਗੁਰੂ ਕੀ ਬਾਣੀ ਵਿਚਾਰਦੇ, ਗੁਰੂ ਕੀ ਬਾਣੀ ਦਾ Kirtan ਕਰਦੇ, ਕੋਈ ਗਾਵਾ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮਗਤ ਪਾਏ। ਲੋਕ ਜਾਣੈ ਇਹ ਗੀਤ ਹੈ, ਇਹ ਤੋਂ ਬ੍ਰਹਮ ਵਿਚਾਰ, ਜਿਉ ਕਾਸੀ ਉਪਦੇਸ਼ ਹੋਏ ਮਾਨਸ ਮਰਤੀ ਬਾਰ। ਸੋ ਧੰਨ ਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਜਿਸ ਨੂੰ ਗਾਵ ਤੇ ਉਧਰੇ, ਸੁਣਤੇ ਉਧਰੇ, ਬਿਨਸੇ ਪਾਪ ਘਨੇਰੇ, ਪਸ਼ੂ ਪ੍ਰੇਤ ਮੁਗਧ ਕਉ ਤਾਰੇ, ਪਾਹਨ ਪਾਰ ਉਤਾਰੇ, ਨਾਨਕ ਦਾਸ ਤੇਰੀ ਸਰਣਾਈ ਸਦਾ ਸਦਾ ਬਲਿਹਾਰੇ। ਗੁਰਦਰਿਆਉ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹਰੈ, ਸਤਿਗੁਰ ਪਾਇਆ ਪਾ ਨਾਵਣ, ਪਸ਼ੂ ਪ੍ਰੇਤਾਂ ਦੇਵ ਕਰੇ। ਪਸ਼ੂ ਪ੍ਰੇਤਾਂ ਦੇਵ ਕਰ ਪੂਰੇ ਸਤਿਗੁਰ ਕੀ ਵਡਿਆਈ। ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਡਿਆਈ ਹੈ ਖਾਲਸਾ ਜੀ, ਜਿਸ ਬਾਣੀ ਨੂੰ ਪੜ੍ਹ ਕੇ ਪਸ਼ੂ ਪ੍ਰੇਤ ਮਨੁੱਖ ਪੱਥਰ ਵੀ ਖਾਲਸਾ ਜੀ ਤਰਦੇ ਹਨ। ਸੋ ਐਸੀ ਧੁਰ ਕੀ ਬਾਣੀ ਦੀ ਦਾਤ। ਸੋ ਮੈਂ Gurbani ਆਧਾਰ ਹੈ, Gurbani ਲਾਗ ਰਹਾਉ। ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਾਣੀ ਦਾ ਆਸਰਾ ਦਿੱਤਾ, ਉਹਨਾਂ ਗੁਰੂ ਕੇ ਪਿਆਰਿਆਂ ਤੋਂ ਕੁਛ ਲੁਕੋਇਆ ਨਹੀਂ। ਸਤਿਗੁਰੂ ਬਚਨ ਤੁਮਾਰੇ ਨਿਰਗੁਣ ਨਿਸਤਾਰੇ, ਮਹਾ ਬਿਖਾਦੀ ਦੁਸ਼ਟ ਅਪਵਾਦੀ ਤੇ ਪੁਨੀਤ ਸੰਘਾਰੇ। ਜਨਮ ਭਵੰਤੇ ਨਰਕ ਪੜੰਤੇ ਤਿਨ ਕੇ ਕੁਲ ਉਧਾਰੇ, ਕੋਇ ਨਾ ਜਾਣੈ ਕੋਇ ਨਾ ਮਾਨੈ ਸੇ ਪ੍ਰਗਟ ਹਰ ਦੁਆਰੇ। ਸੋ ਐਸੀ ਗੁਰੂ ਕੀ ਬਾਣੀ, ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਨਹੀਂ ਡੂਬੈ ਤਸਕਰ ਨਹੀਂ ਲੇਵਾ, ਪਾਹੇ ਨਾ ਸਾਕਾ ਜਾਲੇ। ਨਿਰਤਨ ਕਉ ਤਨ ਅੰਧਲੇ ਕਉ ਟਿਕ ਮਾਤ ਦੂਧ ਜੈਸੇ ਬਾਲੇ। ਹਜੂਰ ਦੇ ਬਚਨ ਹਨ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਾਸ ਸਾਸ ਸਮਾਲੇ। ਇਹ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਲੋਕ ਵਿੱਚ ਵੀ ਪਰਲੋਕ ਵਿੱਚ ਵੀ ਸਦਾ ਰੱਖਿਆ ਕਰਨ ਵਾਲੀ ਗੁਰੂ ਕੀ ਬਾਣੀ ਹੈ। ਸੋ ਜਿਨ੍ਹਾਂ ਨੂੰ ਗੁਰੂ ਕੀ ਬਾਣੀ ਦੀ ਦਾਤ ਦਿੱਤੀ, ਹਜੂਰ ਸੱਚੇ ਪਾਤਸ਼ਾਹ ਆਪ ਉਸ ਹਿਰਦੇ ਵਿੱਚ ਨਿਵਾਸ ਕਰਦੇ ਹਨ।
ਸੋ ਨਾਲ ਬਾਣਾ ਦਿੱਤਾ ਦੂਸਰਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣਾ ਬਾਣਾ ਆਪਣੇ ਖਾਲਸੇ ਨੂੰ ਦਿੱਤਾ ਹੈ, ਹੋਰ ਕੋਈ ਬਾਣਾ ਨਹੀਂ ਦਿੱਤਾ। ਇਹ ਨਹੀਂ ਕਿ ਆਪਣਾ ਬਾਣਾ ਗੁਰੂ ਕਾ ਹੋਰ ਹੋਵੇ ਤੇ ਖਾਲਸੇ ਦਾ ਹੋਰ ਹੋਵੇ, ਫਿਰ ਖਾਲਸਾ ਗੁਰੂ ਕਾ ਰੂਪ ਤਾਂ ਨਾ ਨਾ ਹੋਇਆ। ਆਤਮ ਰਸ ਜਾਣੀ ਸੋ ਹੈ ਖਾਲਸ ਦੇਵ, ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹੀ ਭੇਵ। ਸੋ ਖਾਲਸਾ ਜੀ ਇੱਕ ਥਾਂ ਤੇ ਬੜਾ ਭਾਰੀ ਸਿਖਰ ਸੰਮੇਲਨ ਖੜ ਸ਼ਾਸਤਰੀਆਂ ਚਾਰ ਵੇਦਾਂ ਦੇ ਵਕਤਿਆਂ ਦਾ ਹੋ ਰਿਹਾ ਸੀ। ਉਹਨਾਂ ਦੇ ਵਿੱਚ ਇੱਕ ਸੰਤ ਮੋਹਨ ਸਿੰਘ ਜੀ ਨੇ ਬਜਰਾੜੇ ਵਾਲੇ, ਉਹ ਸਿਰ ਤੇ ਗੋਲ ਪੱਗ ਚਿੱਟੀ ਬੰਨ੍ਹਦੇ ਹਨ, ਪਿੱਛੇ ਥੋੜ੍ਹਾ ਜਿਹਾ ਆਪਣੀ ਗਰਦਨ ਤੇ ਉਹ ਸਵਾਇਆ ਇੱਕ ਪੂੰਝਾ ਜਿਹਾ ਜਿਵੇਂ ਰੱਖੀਦਾ, ਇਹ ਉਹ ਥੋੜ੍ਹਾ ਜਿਹਾ ਰੱਖਦੇ ਹਨ। ਸੋ ਮਧਰਾ ਜਿਹਾ ਕੱਦ ਹੈ, ਬੜੇ ਸੂਰਬੀਰ ਬਹਾਦਰ ਤੇ ਬੜਾ ਉਹਨਾਂ ਦਾ ਵੀਰ ਰਸੀ ਪ੍ਰਚਾਰ ਹੈ। ਸੋ ਚੰਗੇ ਗੁਰਮੁਖ ਚੜ੍ਹਦੀ ਕਲਾ ਵਾਲੇ, ਚੰਗੇ ਜੀਵਨ ਵਾਲੇ ਹਨ। ਸੋ ਉਹ ਵੀ ਉਸ ਸਭਾ ਵਿੱਚ ਜਾ ਬੈਠੇ। ਇੱਕ ਤਾਂ ਕੱਦ ਮਧਰਾ ਜਿਹਾ, ਇੱਕ ਦਸਤਾਰ ਗੋਲ ਤੇ ਉਹ ਵੀ ਚਿੱਟੀ, ਇੱਕ ਪਿੱਛੇ ਥੋੜ੍ਹਾ ਜਿਹਾ ਕੱਪੜਾ ਜਿਹਾ ਛੱਡਿਆ ਹੋਇਆ। ਵੇਖ ਕੇ ਸਾਰੇ ਹੱਸਣ ਲੱਗ ਗਏ, ਕਹਿੰਦੇ ਲਓ ਭਈ ਆਪਾਂ ਤਾਂ ਭਲਾ ਵਿਦਵਾਨ ਬੈਠੇ ਹੋਏ ਤਾਂ ਆਹ ਜੱਟ ਬੂਟ ਕੀ ਲੈਣ ਵਿੱਚ ਆ ਬੈਠਾ ਹੈ, ਚਲੋ ਅੱਛਾ ਬੈਠਾ ਰਿਹਾ, ਆਪਣਾ ਕੀ ਵਿਗਾੜਦਾ। ਕੁਛ ਕੁ ਸਮਾਂ ਬੜੀਆਂ ਵਿਚਾਰਾਂ ਉਹ ਕਰਦੇ ਰਹੇ। ਵੱਡੇ ਤੋਂ ਵੱਡੇ ਵਿਦਵਾਨ ਨੂੰ ਉੱਥੇ ਪੰਦਰਾਂ ਮਿੰਟ ਮਿਲ ਰਹੇ ਸਨ, ਬੜੀ ਚਰਚਾ ਕਰ ਰਹੇ ਸਨ, ਵੱਧ ਚੜ੍ਹ ਕੇ ਆਪੋ ਆਪਣੇ ਮਤ ਨੂੰ ਪੇਸ਼ ਕਰ ਰਹੇ ਸਨ। ਸੋ ਉਸ ਮੌਕੇ ਤੇ ਕਹਿੰਦੇ ਮੇਰੇ ਵੀ ਮਨ ਵਿੱਚ ਵੀ ਹੀਆ ਪਿਆ, ਮੈਂ ਵੀ ਉੱਠਾਂ। ਮੈਂ ਇੱਕ ਦੋ ਦੇ ਪਾਸ ਬੇਨਤੀ ਕੀਤੀ, ਭਾਈ ਮੈਨੂੰ ਵੀ ਦੋ ਚਾਰ ਮਿੰਟ ਮਿਲ ਸਕਦੇ ਆ। ਉਹ ਪਹਿਲਾਂ ਹੀ ਵੇਖ ਕੇ ਮੇਰੇ ਵੱਲ ਹੱਸ ਰਹੇ ਸਨ, ਕਹਿੰਦੇ ਲੈ ਅਸੀਂ ਕਹਿੰਦੇ ਸੀ ਵਿੱਚ ਕਿਉਂ ਆ ਬੈਠੇ? ਕਹਿੰਦਾ ਮੈਨੂੰ ਟਾਈਮ ਦਿਓ। ਵੱਡੇ ਵੱਡੇ ਵਿਦਵਾਨਾਂ ਨੂੰ ਮਸਾਂ ਟਾਈਮ ਮਿਲ ਰਿਹਾ, ਇਹਨੂੰ ਭਲਾ ਟਾਈਮ ਕੌਣ ਦੇਵੇਗਾ? ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਦੋ ਚਾਰ ਮਿੰਟ ਗਵਾ ਹੀ ਲਓ, ਸਮਝ ਲਿਓ ਕਿ ਦੋ ਚਾਰ ਮਿੰਟ ਗਵਾ ਲਿਆ, ਅੱਜ ਹੱਸ ਖੇਡ ਹੀ ਲਿਓ, ਤੁਸੀਂ ਮੇਰੇ ਵੱਲ ਵੇਖ ਕੇ ਹੀ ਹੱਸ ਰਹੇ ਹੋ। ਸੋ ਜੇ ਮੈਂ ਅਨਪੜ੍ਹ ਆਦਮੀ ਤੋਂ ਦੋ ਚਾਰ ਗੱਲਾਂ ਸੁਣਾ ਲਵਾਂਗਾ, ਤੁਸੀਂ ਨਹੀਂ ਤਾਂ ਹੱਸ ਹੀ ਲਿਓ। ਖਿਆਲ ਕੀਤਾ ਕੁਛ ਕੁ ਵਿਚਾਰ ਸਿਆਣਿਆਂ ਨੇ ਕਹੀ ਤਾਂ ਕਹਿੰਦੇ ਕੀ ਟਾਈਮ ਦੇਣਾ, ਕੀ ਭਲਾ ਇਹ ਬੋਲ ਲਵੇਗਾ ਆਪਣੀ ਸਿਆਣਿਆਂ ਦੀ ਸਭਾ ਵਿੱਚ। ਕੁਛ ਕਹਿੰਦੇ ਕੀ ਹਰਜ ਆ ਭਲਾ, ਦੂਸਰੇ ਮਤ ਦਾ ਆਇਆ ਹੈ, ਇਹਦਾ ਵੀ ਸਤਿਕਾਰ ਕਰੋ, ਦੋ ਚਾਰ ਮਿੰਟ ਆਪਾਂ ਸਮਝ ਲਵਾਂਗੇ ਕਿ ਨਾ ਹੀ ਪਹਿਲਾਂ ਲੱਗੇ ਸੀ, ਆਪਣਾ ਸਮਾਂ ਵਿਅਰਥ ਹੀ ਗਿਆ ਸੀ, ਸੁਣ ਲੈਣਾ ਚਾਹੀਦਾ। ਜਦੋਂ ਉੱਠ ਕੇ ਖੜੇ ਹੋਏ, ਇਹਨਾਂ ਨੂੰ ਕਹਿਣ ਲੱਗੇ ਤੁਹਾਨੂੰ ਤਿੰਨ ਮਿੰਟ ਟਾਈਮ ਹੈ, ਤਿੰਨ ਮਿੰਟ। ਉਹ ਕਹਿਣ ਲੱਗੇ ਜੀ ਸੱਤ ਬਚਨ, ਮੈਂ ਗੁਰੂ ਕਾ ਸਿੱਖ ਹਾਂ, ਮੈਂ ਢਾਈ ਮਿੰਟ ਮਿੰਟ ਕਹਿੰਦੇ ਟਾਈਮ ਲਵਾਂਗਾ, ਤਿੰਨ ਮਿੰਟ ਪੂਰੇ ਨਹੀਂ ਲੈਂਦਾ, ਅੱਧਾ ਮਿੰਟ ਮੈਂ ਪਹਿਲਾਂ ਹੀ ਹਟ ਜਾਵਾਂਗਾ। ਇਹ ਕਹਿਣ ਤੋਂ ਆਪਣੀ ਕਿਰਪਾਨ ਜਿਹੜੀ ਸੀ ਹੱਥ ਵਿੱਚ ਪਕੜੀ ਹੋਈ ਸਾਢੇ ਤਿੰਨ ਫੁੱਟੀ, ਉਹਨੂੰ ਆਪਣੇ ਮੂਹਰੇ ਕਰਕੇ ਕਹਿਣ ਲੱਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਸ੍ਰੀ ਸਾਹਿਬ ਮਹਾਰਾਜ ਸਾਹਿਬ ਜੀ ਦੀ ਨਿਸ਼ਾਨੀ ਹੈ, ਅਸ ਕਿਰਪਾਨ ਖੰਡੋ ਖੜਗ ਤੁਬਕ ਤਬਰੇ ਅਰ ਤੀਰ, ਸਾਹਿਬ ਸਰੋਹੀ ਸਾਹਿਬ ਯਹ ਹਮਾਰੇ ਪੀਰ। ਸੋ ਜਿਤੇ ਸ਼ਸਤਰ ਨਾਮੁ ਨਮਸਕਾਰ ਤਾਮੁ। ਕਿਉਂ ਫਤਿਹ ਜਾ ਕੇ ਨਮਸਕਾਰ ਕੀਤੀ। ਮਹਾਰਾਜ ਦੀ ਆਗਿਆ ਹੈ ਕਿ ਸਿੰਘ ਨੂੰ ਸਿੰਘ ਮਿਲੇ ਫਤਿਹ ਗਜਾਓ। ਜਿਹੜਾ ਪਹਿਲਾਂ ਫਤਿਹ ਗਜਾਵੇਗਾ ਉਸ ਵੱਲ ਸਾਡਾ ਚਿਹਰਾ, ਜਿਹੜਾ ਮਗਰੋਂ ਫਤਿਹ ਗਜਾਵੇਗਾ ਉਹਦੇ ਵੱਲ ਸਾਡਾ ਸੱਜਾ ਮੋਢਾ, ਦੂਸਰੇ ਵੱਲ ਖੱਬਾ, ਜਿਹੜਾ ਫਤਿਹ ਨਹੀਂ ਗਜਾਵੇਗਾ ਉਹ ਤਾਂ ਹੈ ਹੀ ਨਾਸਤਿਕ, ਉਹਦੇ ਵੱਲ ਤਾਂ ਪਿੱਠ ਹੈ ਹੀ। ਸੋ ਜੇ ਕੋਈ ਸਿੰਘ ਮਹਾਰਾਜ ਨਾ ਹੀ ਮਿਲੇ, ਹਜ਼ੂਰ ਕਹਿੰਦੇ ਸਾਡੇ ਸ਼ਸਤਰ ਮੂਹਰੇ ਕਰਕੇ ਇਹਨਾਂ ਨੂੰ ਫਤਿਹ ਗਜਾ ਲਿਆ ਕਰੋ, ਸਾਨੂੰ ਫਤਿਹ ਪਹੁੰਚੇਗੀ। ਸਿੰਘ ਨੇ ਫਤਿਹ ਗਜਾ ਲਈ। ਫਤਿਹ ਗਜਾਉਣ ਤੋਂ ਬਾਅਦ ਕਹਿਣ ਲੱਗਾ, ਭਾਈ ਮੈਂ ਤੁਹਾਡੇ ਸਾਰਿਆਂ ਨਾਲੋਂ ਉੱਚਾ ਤੇ ਵੱਡਾ ਹਾਂ। ਪਹਿਲਾਂ ਹੀ ਬੱਚੇ ਨੇ ਕਿਹਾ, ਸਾਰੇ ਹੀ ਹੱਸ ਪਏ, ਕਹਿੰਦੇ ਦਿਸਦਾ ਹੀ ਹੈ ਪਿਆ ਕਿ ਬੜਾ ਵੱਡਾ ਤੇ ਚੰਗਾ, ਅਨਪੜ੍ਹ ਕਿੱਥੋਂ ਆ ਖੜਾ ਹੋਇਆ। ਢਾਈ ਮਿੰਟ ਕਹਿੰਦਾ ਮੈਂ ਟਾਈਮ ਲੈਣਾ, ਕਹਿੰਦੇ ਮੈਂ ਸਭ ਤੋਂ ਵੱਡਾ ਉੱਚਾ ਹਾਂ। ਤੂੰ ਭਲਾ ਕਿਵੇਂ ਉੱਚਾ ਹੈ ਭਾਈ? ਅਖੇ ਆਪ ਹੀ ਪ੍ਰਸ਼ਨ ਕਰਨ ਲੱਗਿਆ ਕਿ ਭਲਾ ਮੈਂ ਤੁਹਾਨੂੰ ਪਤਾ ਮੈਂ ਕਿਵੇਂ ਉੱਚਾ, ਮੈਂ ਕਿਵੇਂ ਵੱਡਾ ਹਾਂ? ਕਹਿੰਦੇ ਭਾਈ ਦੱਸ, ਤੂੰ ਹੀ ਦੱਸ ਦੇ। ਨਾਲੇ ਘੜੀ ਮੁੜ ਮੁੜ ਕੇ ਵੇਖੀ ਜਾਵੇ, ਕਹਿੰਦੇ ਢਾਈ ਮਿੰਟ ਤੋਂ ਅਗਾਂਹ ਵੀ ਨਹੀਂ ਲੰਘਣਾ, ਕਿਉਂਕਿ ਵਿਦਵਾਨਾਂ ਦੀ ਸਭਾ ਤੇ ਮੈਂ ਅਨਪੜ੍ਹ ਆਦਮੀ ਵਿੱਚ ਤੁਹਾਡੇ ਆ ਫਸਿਆ। ਕਹਿਣ ਲੱਗੇ ਭਾਈ ਤੁਹਾਡੇ ਵਿੱਚੋਂ ਬਰਮਾ ਜੀ ਦੇ ਉਪਾਸ਼ਕ ਜਿੰਨੇ ਨੇ ਹੱਥ ਖੜੇ ਕਰੋ। ਕਹਿਣ ਲੱਗੇ ਕੋਈ ਪ੍ਰਧਾਨ ਚੁਣਨਾ ਹੈ, ਕੋਈ ਸੈਕਟਰੀ ਚੁਣਨਾ ਹੈ, ਤੁਸੀਂ ਇਹ ਵੋਟਾਂ ਪਾਉਣ ਲੱਗਾ ਹੈ? ਕਹਿੰਦੇ ਵੀ ਖੜੇ ਕਰ ਲਓ ਭਲਾ। ਹੱਥ ਖੜੇ ਕੀਤੇ ਸਾਰਿਆਂ ਨੇ। ਕਹਿਣ ਲੱਗੇ ਤੁਹਾਡੇ ਵਿੱਚੋਂ ਕੋਈ ਵੀ ਚੰਗਾ ਨਹੀਂ। ਕਹਿੰਦੇ ਕਿਉਂ ਵੀ ਸਾਡੇ ਵਿੱਚੋਂ ਕਿਉਂ ਨਹੀਂ ਚੰਗਾ? ਕਹਿੰਦੇ ਤੁਸੀਂ ਦੱਸੋ ਬਰਮਾ ਜੀ ਦੇ ਕਿੰਨੇ ਮੂੰਹ ਨੇ? ਕਹਿਣ ਲੱਗੇ ਚਾਰ ਮੂੰਹ। ਕਹਿੰਦੇ ਤੁਹਾਡੇ ਵਿੱਚੋਂ ਕੋਈ ਵੀ ਚਾਰ ਮੂੰਹਾਂ ਵਾਲਾ ਤਾਂ ਮੈਨੂੰ ਉੱਠ ਕੇ ਵਿਖਾਓ। ਤੁਸੀਂ ਬਰਮਾ ਦੇ ਉਪਾਸ਼ਕ ਹੋ, ਸੋ ਤੁਹਾਡੇ ਵਿੱਚੋਂ ਕੋਈ ਚਾਰ ਮੂੰਹਾਂ ਵਾਲਾ ਹੈ ਤਾਂ ਉੱਠ ਕੇ ਦੱਸੋ। ਕਹਿੰਦੇ ਨਹੀਂ ਸਾਡੇ ਤੇ ਚਾਰ ਮੂੰਹ ਨਹੀਂ। ਬਹਿ ਗਏ ਸਰ। ਕਹਿੰਦੇ ਅੱਛਾ ਹੁਣ ਇਹ ਹੱਥ ਨੀਵੇਂ ਕਰ ਲਓ। ਕਹਿੰਦੇ ਤੁਹਾਡੇ ਵਿੱਚੋਂ ਸ਼ਿਵ ਭਗਵਾਨ ਦੇ ਕਿੰਨੇ ਉਪਾਸ਼ਕ ਨੇ? ਉਹਨਾਂ ਨੇ ਵੀ ਹੱਥ ਖੜੇ ਕੀਤੇ। ਹੱਥ ਖੜੇ ਕਰਨ ਤੋਂ ਕਹਿੰਦੇ ਬਈ ਤੁਹਾਡੇ ਵਿੱਚੋਂ ਵੀ ਕੋਈ ਸ਼ਿਵਜੀ ਭਗਵਾਨ ਦਾ ਉਪਾਸ਼ਕ ਹੈ ਹੀ ਨਹੀਂ, ਐਵੇਂ ਤੁਸੀਂ ਬਨਾਉਟੀ ਹੋ। ਕਹਿੰਦੇ ਕੀ ਕਾਰਨ? ਕਹਿੰਦੇ ਦੱਸੋ ਤੁਹਾਡੇ ਵਿੱਚੋਂ ਕਿਹਦੇ ਗਲ ਵਿੱਚ ਸੱਪ ਪਾਇਆ ਹੋਇਆ ਹੈ, ਕਿਹਦੇ ਹੱਥ ਵਿੱਚ ਤਰਸੂਲ ਪਕੜਿਆ ਹੋਇਆ ਹੈ, ਅੱਕ ਧਤੂਰਾ ਕਿਹਨੇ ਖਾਧਾ ਹੋਇਆ ਤੇ ਨਾਦੀਆ ਬਲਦ ਚੜ੍ਹਨ ਵਾਸਤੇ ਕਿਹਦੇ ਪਾਸ ਹੈ? ਕਿਸੇ ਦੇ ਪਾਸ ਵੀ ਨਹੀਂ। ਸ਼ਿਵਜੀ ਭਗਵਾਨ ਦੀ ਇੱਕ ਵੀ ਨਿਸ਼ਾਨੀ ਤੁਹਾਡੇ ਪਾਸ ਨਹੀਂ, ਤੁਸੀਂ ਉਹਨਾਂ ਦੇ ਉਪਾਸ਼ਕ ਕਿਵੇਂ ਹੋਏ? ਤੁਸੀਂ ਵੀ ਐਵੇਂ ਹੀ ਹੋ, ਬਨਾਉਟੀ ਹੋ। ਕਹਿੰਦੇ ਵੀ ਇਹਨੇ ਚੰਗਾ ਰਗੜਾ ਬੱਧਾ ਅਨਪੜ੍ਹ ਜਿਹਾ ਜੱਟ ਨੇ। ਸੋ ਤੀਸਰਾ ਪੁੱਛਣ ਲੱਗੇ ਤੁਹਾਡੇ ਵਿੱਚ ਦੱਸੋ ਜੀ ਵਿਸ਼ਨੂੰ ਦਾ ਉਪਾਸ਼ਕ ਕਿਹੜਾ ਹੈ? ਉਹਨਾਂ ਨੇ ਹੱਥ ਖੜੇ ਕੀਤੇ। ਕਹਿੰਦੇ ਦੱਸੋ ਵੀ ਤੁਹਾਡੇ ਵਿੱਚੋਂ ਚਾਰ ਬਾਹਾਂ ਕਿਹਦੀਆਂ ਨੇ?
ਵਿਸ਼ਨੂੰ ਭਗਵਾਨ ਦੀਆਂ ਚਾਰ ਬਾਹਾਂ ਮੰਨੀਆਂ ਨੇ ਨਾ, ਕਹਿੰਦੇ ਤੁਹਾਡੇ ਵਿੱਚੋਂ ਚਾਰ ਬਾਹਾਂ ਵਾਲਾ ਕੋਈ ਹੈ? ਜੇ ਅਚਨਚੇਤ ਕਿਸੇ ਨੂੰ ਰੱਬ ਚਾਰ ਬਾਹਾਂ ਦੇ ਦੇਵੇ, ਲੋਕੀ ਢੀਮਾਂ ਮਾਰ ਮਾਰ ਕੇ ਮਾਰ ਦੇਣ, ਕਿੱਧਰੋਂ ਬਲਾ ਆ ਗਈ। ਸੋ ਕਹਿੰਦੇ ਤੁਹਾਡੇ ਵਿੱਚੋਂ ਕਿਸੇ ਦੀਆਂ ਵੀ ਚਾਰ ਬਾਹਾਂ ਨਹੀਂ, ਤੁਸੀਂ ਵੀ ਵਿਸ਼ਨੂੰ ਭਗਵਾਨ ਦੇ ਉਪਾਸਕ ਨਹੀਂ, ਐਵੇਂ ਕਹਿੰਦੇ। ਕਹਿਣ ਲੱਗੇ ਅੱਛਾ ਭਾਈ। ਸੋ ਕਹਿੰਦੇ ਤੂੰ ਕਿਵੇਂ ਵੱਡਾ ਹੈ? ਕਹਿਣ ਲੱਗਾ ਮੈਂ ਤਾਂ ਵੱਡਾ ਹੈ, ਮੈਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪਣਾ ਸਰੂਪ ਦਿੱਤਾ। ਮੇਰੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਦਾ ਆਪਣਾ ਦਾੜਾ ਤੇ ਮੇਰਾ ਵੀ ਦਾੜਾ। ਕਲਗੀਧਰ ਸੱਚੇ ਪਾਤਸ਼ਾਹ ਦੇ ਸੀਸ ਤੇ ਕੇਸ ਤੇ ਮੇਰੇ ਸੀਸ ਤੇ ਵੀ ਕੇਸ। ਕਲਗੀਧਰ ਸੱਚੇ ਪਾਤਸ਼ਾਹ ਦੇ ਸੀਸ ਤੇ ਦਸਤਾਰ, ਮੇਰੇ ਸਿਰ ਤੇ ਵੀ ਦਸਤਾਰ। ਕਲਗੀਧਰ ਸੱਚੇ ਪਾਤਸ਼ਾਹ ਦੇ ਹੱਥ ਵਿੱਚ ਲੋਹੇ ਦਾ ਕੜਾ, ਸੋਨੇ ਦਾ ਕੜਾ ਉਹਨਾਂ ਨੇ ਗੰਗਾ ਦੇ ਵਿੱਚ ਸਿੱਟ ਦਿੱਤਾ ਸੀ। ਕਹਿੰਦੇ ਲੋਹੇ ਦਾ ਕੜਾ ਚੰਗਾ ਲੱਗਦਾ, ਮੇਰੇ ਹੱਥ ਵਿੱਚ ਵੀ ਲੋਹੇ ਦਾ ਕੜਾ। ਸਤਿਗੁਰੂ ਕਲਗੀਧਰ ਜੀ ਦੇ ਗਾਤਰੇ ਕਿਰਪਾਨ, ਮੇਰੇ ਵੀ ਗਾਤਰੇ ਕਿਰਪਾਨ। ਸਤਿਗੁਰੂ ਕਲਗੀਧਰ ਜੀ ਦੇ ਤੇੜ ਕਛਹਿਰਾ, ਮੇਰੇ ਵੀ ਤੇੜ ਕਛਹਿਰਾ। ਸੋ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਜੀ ਦਾ ਨਾਮ ਸਿੰਘ ਤੇ ਮੇਰਾ ਨਾਮ ਵੀ ਸਿੰਘ। ਸੋ ਇਸ ਵਾਸਤੇ ਜੋ ਸਰੂਪ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਦਾ, ਉਹੀ ਸਰੂਪ ਕਲਗੀਧਰ ਨੇ ਮੈਨੂੰ ਦਿੱਤਾ। ਇਸ ਵਾਸਤੇ ਇਕੱਲਾ ਇੱਕੋ ਇੱਕ ਮੈਂ ਹਾਂ ਜੋ ਆਪਣੇ ਇਸ਼ਟ ਦਾ ਪੂਰਾ ਉਪਾਸਕ ਤੇ ਉਹਦਾ ਸਰੂਪ ਲੈ ਕੇ ਬੈਠਾ ਹਾਂ। ਤਾਂਹੀਓ ਦਸਮ ਪਾਤਸ਼ਾਹ ਨੇ ਬਚਨ ਕੀਤੇ ਨੇ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਤੁਸੀਂ ਆਪਣੇ ਇਸ਼ਟਾਂ ਵਾਲਾ ਲਿਬਾਸ ਨਹੀਂ ਪਹਿਰਿਆ ਹੋਇਆ, ਤੁਸੀਂ ਉਹਨਾਂ ਦਾ ਰੂਪ ਨਹੀਂ, ਇਸ ਵਾਸਤੇ ਤੁਸੀਂ ਸਾਰੇ ਕੱਚੇ ਪਿੱਲੇ ਹੋ ਤੇ ਮੈਂ ਗੁਰੂ ਕਾ ਖਾਲਸਾ, ਇਸ ਵਾਸਤੇ ਮੈਂ ਸਭ ਤੋਂ ਵੱਡਾ। ਸਿਆਣਿਆਂ ਨੇ ਵਿਚਾਰ ਕੀਤੀ, ਸਿਆਣਿਆਂ ਨੇ ਵਿਚਾਰ ਕੀਤੀ ਵਿਦਵਾਨਾਂ ਨੇ, ਇੰਨੇ ਨੂੰ ਫਤਿਹ ਜਾ ਕੇ ਗੁਰੂ ਕਾ ਸਿੰਘ ਕਹਿੰਦਾ ਵੇਖ ਲਓ ਸਵਾ ਦੋ ਮਿੰਟ ਹੋਇਆ ਤੇ ਮੇਰਾ ਟਾਈਮ, ਮੈਂ ਪੌਣਾ ਮਿੰਟ ਤੁਹਾਨੂੰ ਦੇਣਾ, ਮੇਰਾ ਟਾਈਮ ਸਮਾਪਤ, ਮੈਂ ਬੈਠ ਜਾਣਾ। ਐਡੇ ਐਡੇ ਵਿਦਵਾਨ ਬੈਠੇ ਹੋ, ਕਹਿੰਦੇ ਸਾਰੇ ਮਗਰੋਂ ਜ਼ੋਰ ਲਾਇਓ ਸਾਰੀ ਦਿਹਾੜੀ, ਮੇਰੀ ਇਸ ਗੱਲ ਦਾ ਉੱਤਰ ਇੱਕ ਜਾਣਾ ਵੀ ਦੇ ਦੇਵੇ ਤੇ ਮੈਂ ਉਹ ਤੋਂ ਕੁਰਬਾਨ ਹੋਵਾਂਗਾ। ਜਿਹੜਾ ਵਿਦਵਾਨ ਉੱਠ ਕੇ ਖੜਾ ਹੋਇਆ ਕਹਿਣ ਲੱਗਾ ਭਾਈ ਹੁਣ ਝਿਜਕਣ ਦੀ ਕਿਹੜੀ ਗੱਲ ਹੈ, ਦੂਜੇ ਪਾਸੇ ਦੀ ਵੀ ਕੰਨਾਂ ਨੂੰ ਹੱਥ ਲਾਇਆ ਤਾਂ ਵੀ ਲਾਉਣਾ ਪੈਣਾ, ਸਿੱਧਾ ਹੀ ਕਹਿੰਦੇ ਕੰਨ ਨੂੰ ਹੱਥ ਲਾ ਲੈਂਦੇ ਆ। ਇਹ ਠੀਕ ਹੈ ਗੱਲ ਕਿ ਕੇਵਲ ਕਲਗੀਧਰ ਸੱਚੇ ਪਾਤਸ਼ਾਹ ਤੇ ਦਸਾਂ ਪਾਤਸ਼ਾਹੀਆਂ ਨਹੀਂ, ਆਪਣੇ ਉਪਾਸਕਾਂ ਨੂੰ, ਆਪਣੇ ਸਿੱਖਾਂ ਨੂੰ, ਆਪਣੇ ਚੇਲਿਆਂ ਨੂੰ, ਆਪਣੇ ਪੈਰੋਕਾਰਾਂ ਨੂੰ ਆਪਣਾ ਰੂਪ ਦਿੱਤਾ ਹੈ। ਹੋਰ ਕੋਈ ਵੀ ਪੀਰ ਪੈਗੰਬਰ ਅਵਤਾਰ ਰਿਖੀ ਮੁਨੀ ਸੋ ਕੋਈ ਵੀ ਅਵਤਾਰ ਆਪਣਾ ਰੂਪ ਆਪਣੇ ਚੇਲਿਆਂ ਨੂੰ ਨਹੀਂ ਦੇ ਸਕਿਆ। ਸੋ ਖਾਲਸਾ ਜੀ ਇਹ ਵਡਿਆਈ ਤੁਹਾਡੇ ਪਾਸ ਹੈ ਗੁਰੂ ਕੇ ਪਿਆਰਿਓ, ਇਸੇ ਵਾਸਤੇ ਤੁਸੀਂ ਵੱਡੇ ਹੋ ਸਭ ਤੋਂ, ਕਿਉਂਕਿ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਨਹੀਂ ਕਿਹਾ ਕਿ ਹੇ ਈਸਾਈਓ ਤੁਸੀਂ ਮੇਰੀਆਂ ਭੇਡਾਂ ਤੇ ਮੈਂ ਤੁਹਾਨੂੰ ਚਾਰਨ ਵਾਲਾ ਤੁਹਾਡਾ ਅਯਾਲੀ ਹਾਂ।
ਸੋ ਆਪਣੇ ਉਪਾਸਕਾਂ ਨੂੰ ਭੇਡਾਂ ਬੱਕਰੀਆਂ ਬਣਾਇਆ। ਕੋਈ ਚੱਜ ਦਾ ਪਸ਼ੂ ਬਣਾ ਲੈਂਦੇ, ਘੋੜਾ ਸ਼ੇਰ ਤਾਂ ਵੀ ਚੰਗਾ ਸੀ, ਭੇਡਾਂ ਗੰਦ ਖਾਣ ਵਾਲੀਆਂ। ਤੇ ਮੈਂ ਆਖੇ ਤੁਹਾਨੂੰ ਚਾਰਨ ਵਾਲਾ ਅਜਾਲੀ। ਸਾਨੂੰ ਪਸ਼ੂ ਨਹੀਂ ਮਹਾਰਾਜ ਨੇ ਬਣਾਇਆ, ਸਾਨੂੰ ਆਪਣਾ ਰੂਪ ਬਣਾਇਆ ਹੈ, ਸਾਨੂੰ ਪਰਮੇਸ਼ਰ ਦਾ ਸਰੂਪ ਬਣਾਇਆ ਹੈ। ਸੋ ਇਸ ਵਾਸਤੇ ਖਾਲਸਾ ਜੀ, ਸਤਿਗੁਰੂ ਜੀ ਜੀ ਦੀ ਮਿਹਰ ਤੇ ਕਿਰਪਾ ਹੈ ਆਪਣੇ ਉੱਪਰ, ਇਸ ਕਿਰਪਾ ਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਐਸੀ ਬਖਸ਼ਿਸ਼ ਤੇ ਵਡਿਆਈ ਨੂੰ ਆਪਣੇ ਪਾਸ ਸੰਭਾਲ ਕੇ ਰੱਖਣ ਦੀ ਲੋੜ ਹੈ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਿਨ੍ਹਾਂ ਨੂੰ ਬਾਣੀ ਤੇ ਬਾਣਾ ਦਿੱਤਾ ਹੈ, ਉਹਨਾਂ ਦੇ ਪਾਸੋਂ ਕੁਝ ਵੀ ਲੁਕੋ ਕੇ ਨਹੀਂ ਰੱਖਿਆ। ਸਾਡੇ ਵੱਲ ਹੀ ਹੱਥ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੋ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਲੱਖ ਹਜ਼ਾਰ। ਸਾਨੂੰ ਲੱਖਾਂ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਆਪਣੇ ਪੁੱਤਰ ਬਣਾਇਆ ਸੀ, ਆਪਣਾ ਪਰਿਵਾਰ ਵਾਰ ਕੇ। ਹੋਰ ਕਿਹੜਾ ਪੀਰ ਪੈਗੰਬਰ ਅਵਤਾਰ ਜਿਹਨੇ ਆਪਣੇ ਪੁੱਤਰ ਧਰਮ ਵਾਸਤੇ ਸ਼ਹੀਦ ਕਰਵਾ ਕੇ ਆਪਣੇ ਚੇਲਿਆਂ ਤੇ ਸੇਵਕਾਂ ਨੂੰ ਆਪਣੇ ਪੁੱਤਰ ਬਣਾਇਆ ਹੋਵੇ? ਦੁਨੀਆ ਵਿੱਚ ਇੱਕ ਵੀ ਮਿਸਾਲ ਐਸੀ ਨਹੀਂ। ਸੋ ਤਾਈਏ ਖਾਲਸਾ ਜੀ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਕੋਈ ਵੀ ਐਸਾ ਗੁਰੂ ਨਹੀਂ ਜਿਸ ਨੇ ਲਤਾੜਿਆ ਹੋਇਆ ਰੰਜਾਣਿਆਂ ਦਬਾਇਆਂ ਨੂੰ, ਜਿਹਨਾਂ ਨੂੰ ਲੋਕੀ ਕਹਿੰਦੇ ਸੀ ਮੱਥੇ ਲੱਗਣ ਤੋਂ ਪਿੱਟ ਚੜ੍ਹਦੀ ਹੈ, ਬਸਤਰ ਨਾਲ ਛੋਹ ਜੇ ਨਹਾਉਣਾ ਪੈਂਦਾ ਹੈ, ਨਿਗਾਹ ਪੈ ਜੇ ਅੰਨ ਭਿੱਟਿਆ ਜਾਂਦਾ ਹੈ, ਉਹਨਾਂ ਨੂੰ ਅੰਮ੍ਰਿਤ ਛਕਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਆਪਣਾ ਰੂਪ ਦਿੱਤਾ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ, ਜਾਂ ਕੀ ਛੋਤ ਜਗਤ ਕਉ ਲਾਗੈ ਤਾਂ ਪਰ ਤੂੰ ਹੀ ਧਰੈ, ਨੀਚੋਂ ਊਚ ਕਰੈ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਫਿਰ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਦੇ ਕੇ ਆਪ ਉਹਨਾਂ ਦੇ ਮੂਹਰੇ ਹੱਥ ਕਰ ਦੇਣੇ, ਖਾਲਸਾ ਜੀ ਤੁਸੀਂ ਵੀ ਸਾਡਾ ਗੁਰੂ ਹੋ, ਕਿਰਪਾ ਕਰੋ ਪੰਜ ਪਿਆਰਿਆਂ ਦੇ ਰੂਪ ਵਿੱਚ ਹੋ ਕਰਕੇ ਗੁਰੂ ਬਣ ਕੇ ਸਾਨੂੰ ਅੰਮ੍ਰਿਤ ਦੀ ਦਾਤ ਬਖਸ਼ੋ। ਸੋ ਖਾਲਸਾ ਜੀ, ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਪ ਹੀ ਸਤਿਗੁਰੂ ਜੀ ਗੁਰੂ ਰੂਪ ਤੇ ਆਪ ਹੀ ਚੇਲੇ ਬਣ ਕੇ ਸੱਚੇ ਪਾਤਸ਼ਾਹ ਮਹਾਰਾਜ ਸਾਹਿਬ ਨੇ ਅੰਮ੍ਰਿਤ ਦੀ ਦਾਤ ਇਹ ਆਪ ਪ੍ਰਾਪਤ ਕੀਤੀ। ਦੁਨੀਆ ਦੇ ਵਿੱਚ ਕੋਈ ਪੀਰ ਪੈਗੰਬਰ ਅਵਤਾਰ ਐਸਾ ਨਹੀਂ ਜਿਹੜਾ ਆਪਣੇ ਚੇਲਿਆਂ ਤੇ ਸੇਵਕਾਂ ਦੇ ਮੂਹਰੇ ਇਉਂ ਝੁੱਕ ਕੇ ਇੰਨਾ ਆਦਰ ਸਤਿਕਾਰ ਆਪਣੇ ਪਿਆਰਿਆਂ ਨੂੰ ਦਿੱਤਾ ਹੋਵੇ। ਇਹ ਸਾਰਾ ਸਤਿਕਾਰ ਕੇਵਲ ਸਤਿਗੁਰੂ ਜੀ ਨੇ ਸਾਨੂੰ ਦਿੱਤਾ ਹੈ। ਉਸ ਸਤਿਕਾਰ ਨੂੰ ਸਾਨੂੰ ਸੰਭਾਲ ਕੇ ਰੱਖਣਾ ਚਾਹੀਦਾ ਹੈ। ਫਿਰ ਖਾਲਸਾ ਜੀ, ਕਿਸੇ ਨੇ ਇੱਕ ਔਗਣ, ਕਿਸੇ ਨੇ ਦੋ ਚਾਰ ਔਗਣ ਛੁਡਾਏ ਹੋਣਗੇ। ਧੰਨ ਗੁਰੂ ਕਲਗੀਆਂ ਵਾਲੇ ਨੇ ਕੋਈ ਔਗਣ ਆਪਣੇ ਖਾਲਸੇ ਵਿੱਚ ਰਹਿਣ ਹੀ ਨਹੀਂ ਦਿੱਤਾ। ਗੁਰੂ ਕੇ ਪਿਆਰਿਆਂ ਨੂੰ ਧਾਰਮਿਕ ਅਮਲ Simran ਭਜਨ ਦਾ ਤੇ ਸਰੀਰਕ ਅਮਲ ਕੇਵਲ ਦਾਲ ਤੇ ਪ੍ਰਸ਼ਾਦੇ ਦਾ, ਹੋਰ ਸੁੱਖੇ ਦਾ ਅਮਲ ਨਹੀਂ, ਫੀਮ ਦਾ ਅਮਲ ਨਹੀਂ, ਸ਼ਰਾਬ ਦਾ ਅਮਲ ਨਹੀਂ, ਹੋਰ ਕਿਸੇ ਪ੍ਰਕਾਰ ਕੋਈ ਡੋਡਿਆਂ ਦਾ ਅਮਲ ਨਹੀਂ, ਕੋਈ ਆ ਭੈੜੇ ਤੰਬਾਕੂ ਦਾ ਅਮਲ ਨਹੀਂ। ਸੋ ਸਾਰੇ ਅਮਲਾਂ ਤੋਂ ਬਾਕੀ ਦਿਆਂ ਨੂੰ ਛੁਡਾ ਕੇ ਇੱਕ ਨਾਮ ਦੇ ਅਮਲੀ ਗੁਰੂ ਕੇ ਪਿਆਰਿਆਂ ਨੂੰ ਬਣਾਇਆ ਹੈ।
ਦੁਰਮਤ ਮਦ ਜੋ ਪੀਵ ਤੇ ਬਿਖਲੀ ਪਤ ਕਮਲੀ, ਨਾ ਰਾਮ ਰਸਾਇਣ ਜੋ ਰਤੇ ਨਾਨਕ ਸੱਚ ਅਮਲੀ। ਸੱਚੇ ਅਮਲੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਸਾਨੂੰ ਬਣਾਇਆ ਹੈ, ਜਿਹੜਾ ਰੰਗ ਕਦੇ ਉਤਰਨ ਵਾਲਾ ਨਹੀਂ, ਜਿਹੜਾ ਅਮਲ ਕਦੇ ਲਹਿਣ ਵਾਲਾ ਨਹੀਂ। ਆਰਿਆਂ ਨਾਲ ਚੀਰੇ ਜਾਣ ਤੋਂ, ਚਰਖੜੀਆਂ ਤੇ ਚੜ੍ਹ ਜਾਣ ਤੋਂ, ਘੋੜਿਆਂ ਦੀ ਟਾਪਾਂ ਹੇਠ ਲਤਾੜੇ ਜਾਣ ਤੋਂ ਖਾਲਸਾ ਜੀ ਉਸ ਅਮਲ ਦੇ ਵਿੱਚ, ਉਸ ਰੰਗ ਦੇ ਵਿੱਚ, ਉਸ ਆਨੰਦ ਦੇ ਵਿੱਚ ਫਰਕ ਕਦੇ ਨਹੀਂ ਪਿਆ। ਇਹ ਦਾਤਾਂ ਸਾਨੂੰ ਕਲਗੀਧਰ ਸੱਚੇ ਪਾਤਸ਼ਾਹ ਜੀ ਨੇ ਦਿੱਤੀਆਂ ਹਨ। ਹੋਰ ਕੋਈ ਵੀ ਰਹਿਬਰ ਆਪਣੇ ਚੇਲਿਆਂ ਨੂੰ ਇਹ ਦਾਤ ਨਹੀਂ ਦੇ ਸਕਿਆ। ਸਾਰੀ ਕੁਰੀਤੀਆਂ ਤੇ ਸਾਰੇ ਔਗਣਾਂ ਦਾ ਤਿਆਗ, ਸਾਰੇ ਸੁਭ ਗੁਣ ਇਕੱਠੇ ਕਰਕੇ ਉਸ ਦਾ ਨਾਮ ਸਤਿਗੁਰੂ ਜੀ ਨੇ ਖਾਲਸਾ ਰੱਖ ਦਿੱਤਾ ਹੈ, ਜਿਸ ਵਿੱਚ ਸਾਰੇ ਗੁਣ ਹੋਣ। ਸਗਲ ਗੁਣ ਅਵਗੁਣ ਨ ਕੋਈ, ਹੋਹੇ ਮੀਤਾ ਨੀਤਾ, ਹਉ ਬਲਿਹਾਰੀ ਸਾਜਣਾ ਮੀਤਾ ਅਵਰੀਤਾ। ਸੋ ਐਸੇ ਗੁਰੂ ਕੇ ਖਾਲਸੇ ਦਾ ਅੱਜ ਖਾਲਸਾ ਜੀ ਬੜਾ ਭਾਰੀ ਇਹ ਚੜ੍ਹਦੀਆਂ ਕਲਾਂ ਵਾਲਾ ਖੁਸ਼ੀਆਂ ਭਰਿਆ ਦਿਹਾੜਾ ਹੈ।